ਜੇ ਪੈਸੇ ਥੋੜੇ ਬਣੇ ਤਾਂ ਆਪਾਂ ਮਰੁੰਡੇ ਦਾ ਪੈਕਟ ਲਵਾਂਗੇ। ਹੈਲੋ, ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। I hope ਤੁਸੀਂ ਸਾਰੇ ਵਧੀਆ ਹੋਵੋਗੇ। ਸਵਾਗਤ ਹੈ ਤੁਹਾਡੀ ਅੱਜ ਦੀ ਇੱਕ ਹੋਰ ਨਵੀਂ ਵਲੌਗ ਦੇ ਵਿੱਚ। ਤੇ ਅੱਜ ਆਪਾਂ ਚੱਲੇ ਹਾਂ ਜੀ ਸੌਦਾ ਲੈਣ ਮੋਗੇ। ਤੇ ਚਲੋ ਜੀ, ਆਪਾਂ ਮਿਲਦੇ ਹਾਂ ਦੁਕਾਨ ਤੇ ਹੁਣ ਤੁਹਾਨੂੰ।
ਨਾ।
ਤੇ ਆਪਣੇ ਨਾਲ ਜੀ ਨਵਜੋਤ ਵੀ ਚੱਲੇ ਅੱਜ, ਗੁਰਲੀਨ ਤੇ ਮਾਸੀ।
ਚੁਗਲਖੋਰ ਚੱਲਿਆ ਨਾਲ ਚੁਗਲਖੋਰ।
ਚੁਗਲ ਗੋਰੇ ਦਾ ਨਾਂ ਰੱਖਿਆ ਹੋਇਆ ਸੀ ਨਵਾਂ। ਇਹ ਚੁਗਲੀਆਂ ਬਹੁਤ ਕਰਦਾ, ਜਿਵੇਂ ਬੁੜੀਆਂ ਨਹੀਂ ਕਰਦੀ ਹੁੰਦੀ ਉਵੇਂ ਕਰਦਾ ਵਾ।
ਹਾਂ।
ਤੇ ਮਾਸੀ ਤੇ ਗੁਰਲੀਨ ਹੈਗੀ ਆਪਣੇ ਜੀ ਘਰੇ। ਤੇ ਨਾਲ ਦੀ ਨਾਲ ਆਪਾਂ ਰੱਖੜੀ ਵੀ ਲੈ ਕੇ ਆਵਾਂਗੇ, ਤੁਹਾਨੂੰ ਪਤਾ ਹੀ ਆ ਪਰਸੋਂ ਰੱਖੜੀਆਂ ਨੇ, ਤੇ ਆਪਾਂ ਨਾਲ ਹੀ ਰੱਖੜੀਆਂ ਸੌਦਾ ਲੈ ਕੇ ਆਵਾਂਗੇ।
ਨਾਲੇ ਉਹ ਹਾਂ, ਜੈਸਮੀਨ ਲਈ ਸੂਟ ਵੀ ਲਿਆਉਣਾ ਵਾ।
ਹਾਂ।
ਉਹਨੇ ਇੱਕ ਸੂਟ ਹੋਰ ਮੰਗਾਇਆ, ਇੱਕ ਆਪਾਂ ਬੱਦਨੀਓ ਲੈ ਲਿਆ ਸੀਗਾ ਹਨਾ।
ਹਾਂਜੀ, ਤੇ ਨਾਲ ਹੀ ਸੂਟ ਲੈਣ ਜਾਣਾ।
ਬੱਦਨੀਓ ਤੇ ਉਹਨੇ ਡੋਰੀ ਡੂਰੀਆਂ।
ਲੈ ਤੁਹਾਡੇ ਸਾਹਮਣੇ ਸੂਟ ਆ ਵੀ
ਹੁਣ ਆਪਾਂ ਆਏ ਹਾਂ ਚੌਥੀ ਦੁਕਾਨ ਤੇ। ਪਸੰਦ ਲਿੱਤਾ ਕੁਝ ਹੈ ਨਹੀਂ, ਭੁੱਖ ਪਹਿਲਾਂ ਲੱਗਣ ਲੱਗ ਗਈ।
ਸਾਰਿਆਂ ਪਹਿਲਾਂ ਆਉਣਾ ਹੀ
ਇਹ ਸਿਲਕ ਦੀ ਬਾਟਮ ਆਊਗੀ, ਕਲਰ ਮਿਲ ਜਾਣਗੇ, ਪਿਓਰ ਦਾ ਦੁਪੱਟਾ, ਬਾਟਮ ਵਰਕ, ਨੈਕ ਸਟਾਈਲ, ਸੋਲਾਂ ਸੌ ਨੱਬੇ ਦੀ ਰੇਂਜ 'ਚ ਪੈਣਾ ਨੈਕ ਵਰਕ। ਵੀ ਆਰ ਛੁੱਟੀ ਚੱਲ।
ਕਿਵੇਂ?
ਕੀ ਸੂਟ ਦੇਖਣਾ ਕਿੰਨਾ ਵਾਸਤੇ ਆਪਾਂ?
ਕੁੜੀ ਵਾਸਤੇ ਦੇਖੋ।
ਪਸੰਦ ਤੁਸੀਂ ਹੀ ਕਰਨਾ ਕਿ ਫੋਨ ਤੇ ਪਸੰਦ ਕਰਾਉਣਾ ਜੀ?
ਫੋਨ ਤੇ ਤਾਂ ਹੁਣ ਨਹੀਂ, ਆਪ ਦੇ।
ਬਾਹਰ ਆ ਨਾ, ਫੋਨ ਨਹੀਂ ਚੱਕਣਾ।
ਹਲੋ, ਪਿੰਕ ਬਲੈਕ।
ਆਹ ਕੱਪੜਾ ਨਹੀਂ ਲੈਣਾ, ਇਹਦੇ ਨਾਲ ਦਾ ਸਿਉਂਤਾ, ਇਹਦੇ ਨਾਲ ਦਾ ਸਿਉਂ ਕੇ ਆਈ ਹਾਂ ਘਰੇ।
ਹਾਂਜੀ,
ਆਹ ਟਿਸ਼ੂ ਦੇ ਚ,
ਇਹ ਔਰਗੰਜਾ ਟਿਸ਼ੂ।
ਔਰਗੈਂਜਾ,
ਹਾਂਜੀ, ਚੱਲ ਜੂਗਾ।
ਇਹ ਚ ਨਹੀਂ ਲੈਣਾ। ਆਹ ਰਾਜਵੀਰ ਦੀ ਫੋਟੋ ਦਿਖਾਈ ਸੀ ਨਾ ਉਹਨੇ।
ਆ ਉਹਦੇ ਵਰਗਾ ਹੀ ਹੈ ਨਾ ਜਿਹੜੀ ਫੋਟੋ ਭੇਜੀ ਸੀ ਉਹਨੇ।
ਨਹੀਂ, ਉਹ ਨਹੀਂ।
ਕੱਲਾ ਗਲਾ ਬਣਿਆ ਵਾ ਨਾਲ ਪਹੁੰਚਿਆਂ ਦੇ ਵਰਕ। ਆਹ ਦੇਖੋ ਪੀਸ, ਗੋਟਾ ਪੱਤੀ ਹੈਗੀ, ਪ੍ਰਿੰਟਡ ਦੁਪੱਟੇ ਨੇ।
ਕਲਰ ਆ ਵੀ
ਇੱਕ ਚੀਜ਼ ਹੋਰ,
नहीं,
ਇਹੀ ਆ।
चीज का फर्क।
ਇਹ ਇਹ ਕੀ ਹੈ, ਮਹਿੰਗਾ?
ਇੱਕੀ ਸੌ ਦੀ ਲੈਣਾ।
यह हजार रुपये मीटर है।
ਦੇਖੀ, ਆ ਉਹੀ ਕੱਪੜਾ, ਉਹੀ ਕਢਾਈ।
ਹਜ਼ਾਰ ਰੁਪਏ
वही चीज होती है ना, बात तो वही हो जाती है। अलग अलग जगह से माल आता है ना, इसलिए रेट अलग अलग होता है किसी के।
ਇਹਦੇ ਚ ਕਲਰ ਹੋਰ ਕਿਹੜੇ ਕਿਹੜੇ?
इसमें पिंक कलर है बस।
ਇਹਦੇ ਚ ਇਹਦੇ ਆਪ ਕੈਮਰੇ 'ਚ ਵੀ ਚੇਂਜ ਆ ਰਿਹਾ ਰੰਗ ਨਾ।
हाँ, पिंक कलर है इसका वाला।
ਹੂੰ, ਸੋਹਣਾ ਤਾਂ ਆਹੀ ਆ, ਸੋਹਣਾ ਤਾਂ ਆਹੀ ਆ।
स्नैप लगा रहे पीछे दिखा दे।
ਹੂੰ
ਨਾ ਨਾ, ਵੀਡੀਓ ਪਾਉਂਦਾ YouTube।
ਵੀਡੀਓ ਬਣਾ ਰਹੇ ਆ। ਆ ਮੈਂ ਕਹੀ ਨਹੀਂ ਇੱਕੀ ਸੌ ਦੇ ਦੇ, ਇੱਕੀ ਸੌ ਚ ਮੰਨਦਾ ਹੀ ਨਹੀਂਗਾ।
ਬਾਈ ਜੀ, ਸਾਡੇ ਹੁਣ ਬੰਦੇ ਦੋਨਾਂ ਦੀ ਲੜਾ ਉਹ ਹੋ ਗਈ ਬਹਿਸ, ਉਹ ਬਾਰਗੇਨਿੰਗ ਕਰ ਰਹੇ ਆ। ਬਾਈ ਕਹਿੰਦਾ ਬਾਈ ਸੌ, ਅਸੀਂ ਕਿਹਾ ਦੇ।
ਬਾ ਬਾਰਗਿਨ ਕਰਨੀ ਬਹੁਤ ਔਖੀ ਆ। ਬਾਹਰਲਿਆਂ ਨੂੰ ਕੱਪੜੇ ਨਖਰੇ ਥੱਲੇ ਨਹੀਂ ਆਉਂਦੇ ਤੇ ਇੱਥੇ ਸਾਡਾ ਧੂੰਆਂ ਨਿਕਲ ਜਾਂਦਾ ਦੇਖਦੇ ਦੇਖਦੇ ਦੇਖਦੇ
ਹਾਂ,
ਗਰਮੀ।
ਕੱਪੜੇ। ਆ ਹੁਣ ਹੈਗਾ ਬਾਈ ਸੌ ਦਾ ਸੂਟ ਆ, ਇਹਦੇ ਨਾਲ ਚੁੰਨੀ ਹੈ ਨਹੀਂ ਨਾ ਚੁੰਨੀ ਇਹਦੇ ਨਾਲ ਵੀ, ਚੁੰਨੀਆਂ ਵੀ ਹਜੇ ਲੈਣੀਆਂ।
चुन्नी रख दे ही नहीं ऐसे किसी नाल।
ਇਹ ਆਪ ਨੂੰ ਸਾਰਾ ਕੁਝ ਕਰਨਾ ਪੈਂਦਾ, ਲੱਭਣਾ ਪੈਂਦਾ।
ਆ ਬਾਈ ਸੌ ਦਾ ਸੂਟ ਆ, ਇਹ ਸਾਰਾ ਆਪ ਕੁਛ ਕਰਨਾ ਪੈਂਦਾ ਫੇਰ
ਇਹਨਾਂ ਨਾਲ ਤਾਂ ਫੁਲਕਾਰੀਆਂ ਵੀ ਨਹੀਂ ਚੱਲਣੀਆਂ।
ਫੁਲਕਾਰੀਆਂ ਚੱਲਣੀਆਂ।
सिंपल सूट चलते हैं, लेस लग जाती है,
ਹੂੰ,
ਹਾਂ
क्योंकि ये तो खुद हैवी हो जाता है बनने के बाद।
ਆਹੀ ਪਸੰਦ ਆਇਆ ਪਰਪਲ ਜਿਹਾ।
ਹਾਂ, ਇਹ ਵਧੀਆ ਲੱਗਦਾ
ਇਹ ਬਈ ਇੱਦਾਂ ਵੀ ਮੋਟਾ ਹੋਊ, ਇੱਦਾਂ ਵੀ ਮੋਟਾ ਹੋਊਗਾ।
ਇਹੀ ਕਟਾ ਲਾ ਮੈਂ ਤਾਂ ਕਹਿੰਦੀ ਆ।
ਨਾ
हम्म बिल्कुल जायजा बोलने की जरूरत ही नहीं आपको, अच्छा नहीं लगता ना, बार बार कहना अच्छा नहीं लगता।
ਪਤਾ ਨਾ ਕਰ ਫਿਰ। ਨਹੀਂ, ਇੱਕੀ ਸੌ ਦੇ ਦੇ ਰਾਣੀ। ਨਹੀਂ, ਮੈਂ ਨਾ ਕਰ ਬਿਲਕੁਲ ਐ ਤਾਂ ਬਿਲਕੁਲ ਤੂੰ ਵੀ ਇਹਦੇ ਵਕੀਲ ਆ।
जी जरूर।
ਐ ਨਾ ਕਰ ਜਿਹੜਾ ਮੈਂ ਇੱਕੀ ਸੌ ਕਰ ਦੇ, ਕਰ ਦੇ ਇੱਕੀ ਸੌ, ਕੋਈ ਨਾ ਕਿਸੇ ਹੋਰ ਚ ਕਰ ਦੀ ਮਾਰਜਨ ਕਰਨੀ। ਕੁੜੀ ਦਾ ਸੂਟ ਬਣ ਜੂ, ਵਿਚਾਰੀ ਵਿਆਹ ਚ ਪਾ ਲੂਗੀ।
तीन सौ रुपये लेस कर दे, तीन सौ रुपये लेस कर दे, बागली में कोई करेगा भी नहीं आपको इतना लेस।
ਨਾ ਨਾ, ਕੋਈ ਨਾ, ਵਿਆਹ ਚ ਪਾ ਲੂ, ਵਿਚਾਰੀ ਖੁਸ਼ ਹੋ ਜੂ। ਪਤਾ
ਚੱਲ ਦੋ ਮੀਟਰ।
ਆਪਾਂ ਨੂੰ ਅਲੱਗ ਅਲੱਗ ਕਰਕੇ ਨਹੀਂ ਮਿਲਦਾ ਆਪਾਂ
ਇਹਦੀ ਲਾਈਨਿੰਗ ਲੈਣੀ,
ਹਾਂ।
ਗੋਟੇ ਲੈਣੇ, ਚੁੰਨੀ ਲੈਣੀ ਹੈ। ਚੁੰਨੀ ਬਈ ਇੱਥੇ ਮਿਲ ਜਾਂਦੀ ਹੈ।
चुन्नी प्लेन ले लो, हाफ चनून या ले लो प्योर की, हाफ चनून मिल जाएगी, सामने देख लो वो दस दोगे, हाफ प्योर ही बता उनके पास है।
ਹਾਫ ਲੋਨ ਕਿੰਨੇ ਦੀ ਆ? ਨਹੀਂ, ਗੋਲਡੀ ਦੇ ਲੈ ਲਾਂਗੇ, ਉਹ ਠੀਕ ਦੇ ਤੇ ਕਹੂਗਾ ਰਾਣੀ ਆਪਾਂ ਦੱਸਦੇ ਆ ਦੀ ਦੁਕਾਨ ਦਾ ਨਾ
M I fabric
M I
Moga,
Moga
fabric Moga.
Card ਦਿਖਾ ਦੇ, ਕਾਰਡ
ਮੋਗੇ ਚ ਫਾਈਨਲੀ ਆਪਣਾ ਬਣ ਗਿਆ। ਤੇ ਸੂਟ ਲੈਣੇ ਆ ਤੇ ਇੱਥੇ ਇਹ ਮੁਸਲਮਾਨਾਂ ਦੀ ਦੁਕਾਨ ਆ, ਤੁਹਾਨੂੰ ਪਤਾ ਹੀ ਹੈ ਮੁਸਲਮਾਨਾਂ ਦਾ ਕੱਪੜਾ ਵਧੀਆ ਹੀ ਹੁੰਦਾ ਹਮੇਸ਼ਾ।
ਆਹ ਵਾ ਮੋਗੇ 'ਚ ਐਮ ਆਈ ਫੈਬਰਿਕ।
ਹਾਂ,
ਕਾਰਡ ਕਿੰਨਾ ਸੋਹਣਾ ਨਾ ਕਲਰ ਜਿਹਾ।
आते आप
ਹਮ, ਇਹਨਾਂ ਦਾ ਵੀਹ ਹਜ਼ਾਰ ਤਾਂ ਪੱਕਾ ਹੀ ਹੁੰਦਾ ਵਾ।
ਇਹਨਾਂ ਦੇ ਹਜੇ ਆਉਣੀ ਹੋਣ ਵਾਲੇ।
नहीं ना
ਹਾਂ ਹਾਂ,
ਫੋਨ ਲੈ ਸਕਦੇ ਹਾਂ ਕੋਈ ਐਂਡਰੋਇਡ।
ਫੋਨ ਲੈ ਸਕਦੇ ਆ। ਵਿਊ ਤਾਂ ਦੇਖੋ ਕਿੰਨੇ ਆਉਂਦੇ ਨੇ, ਤਿੰਨ ਸੌ ਤਾਂ ਪੀੜ੍ਹੀ ਤੇ ਆਏ ਪਏ ਆ ਵਿਊ, ਤੇ ਹਜੇ ਲਾਈਵ ਹੁੰਦੇ ਆ ਡੇਲੀ।
भाई मजे है, फिर पैसे नहीं देते, एक पीस सामान ही खरीदना पड़ता है।
ਸ਼ਕਲ ਹੈਗੀ ਇਹਦੀ। ਹੁਣ ਦਿੰਦੇ ਨੂੰ ਤਾਂ ਵੀ ਵੀਡੀਓ ਕੈਮਰਾ ਇਹਦੇ ਕੋਲ ਹੀ ਹੁੰਦਾ, ਇਹਨੂੰ ਪੁੱਛਦੇ ਦੰਦੇ ਨੂੰ ਤਾਂ
ਇਹਦੀ ਮੰਮੀ ਚਲਾਉਂਦੀ ਹੈ ਚੈਨਲ ਤਾਂ,
अच्छा मम्मी मम्मी कब्जा कर लेंगी यार, सही है।
ਵੀ ਨੀ। ਹਾਂ, ਇਹਨੇ ਤੇ ਬਸ ਮੋਹਰਾ ਹੀ ਰੱਖਿਆ ਹੋਇਆ ਵੀ ਕੈਮਰਾ ਫੜਨਾ,
ਇਹਦਾ ਬਾਅਦ ਜਿਹੜਾ ਤੜਕਦਾ ਫੜਕਦਾ ਲੜਾਈ ਲੜੂਈ
ਐਂਟਰਟੇਨਮੈਂਟ ਨੂੰ ਰੱਖਿਆ ਹੋਇਆ ਦਾ।
ਐਂਟਰਟੇਨਮੈਂਟ ਨੂੰ ਰੱਖਿਆ ਹੋਇਆ।
लड़ाई लड़ाई बस आई
ਹਾਂ, ਇਹਦੀ ਲੜਾਈ ਲੜੂਈ ਪੈਂਦੀ ਹੈ ਨਾ, ਫੇਰ ਲਾਈਵ ਚ ਵੱਧ ਆਉਂਦੇ ਆ।
हो जाऊगा होशियार ज्यादा कर लोगे मम्मी तो।
ਹੂੰ, ਚੱਲ ਮੰਮਾ
ਹਾਂ,
ਚੱਕੋ।
ਮਾਨ ਕਰੀ ਪੱਚੀ ਸੌ ਕਿੰਨੇ
खुले दे दो सौ का।
ਨਹੀਂ।
ਖੁੱਲੇ ਹੈ ਨਹੀਂ।
ਨਮਕ ਦੀਆਂ ਦੋ ਗੁੱਥੀਆਂ ਦੇ ਦਿਓ। ਟਾਟਾ ਸਾਲਟ।
ਪਾਣੀ ਪੀਣਾ? ਗਲਾਸ ਹੈਗਾ, ਦੇਖੀ ਤੂੰ ਧੋ।
ਧੋ ਦੀ ਗਲਾਸ ਮਾੜਾ ਜਿਹਾ।
ਸਾਈਡ ਤੇ ਹੋ ਜਾਊਗਾ।
ਖੇੜਤੀ ਆ ਸੀ। ਇਹ ਹੈਗਾ ਮਰੂੰਡਾ।
ਅੰਬਚੂਰ ਪਾਊਡਰ ਕਿੰਨਾ ਲੈਣਾ ਮੰਮੀ?
ਹਾਂਜੀ, ਹੁਣ ਆਪਾਂ ਚੱਲੇ ਜੀ ਸੌਦਾ ਲਈ ਜਾਂਦੇ ਆ।
ਮੈਂ ਤਾਂ ਹੀ ਕਿਹਾ, ਮੈਂ ਆਪ ਲਿਖਿਆ ਕਰਨਾ ਸੀ, ਤੇ ਤੁਸੀਂ ਤਾਂ ਹੋਰ ਹੀ ਘੋਲਿਆ ਚੱਲਨੇ ਆਗਾ।
ਇੱਕ ਡੱਬੀ ਜਿਹੜੀ ਹੁੰਦੀ ਹੈ ਬਸ ਆਮਚੂਰ ਪਾਊਡਰ।
ਹੂੰ, ਪੰਜ ਵੱਜ ਗਏ।
ਤੇ ਫਿਰ ਲਿਖੋ ਇੱਥੇ ਇੱਕ ਡੱਬਾ।
ਛੋਟਾ
ਹਾਂ, ਆਪ ਹੀ ਕਰਕੇ ਪੂਰਾ ਕਰਕੇ
ਛੁਰਾ ਬੜੀਆਂ।
ਹਾਂ, ਪੂਰਾ ਕਰਕੇ।
ਪੋਹਾ ਤਾਂ ਨਹੀਂ ਲੈਣਾ?
ਉਹ ਨਹੀਂ ਨਹੀਂ ਹੁੰਦਾ ਬਾਹਲਾ ਤੋਂ।
ਚੌਲ ਉਹ ਪਏ ਆ, ਆਹ ਪਏ ਆ ਚੌਲ।
ਇਹ ਵੀ ਇਹਦਾ ਚੂਰ ਵਾਲੀ।
ਇੱਕ ਉਹਦੇ ਪਏ, ਪਰਾਂ ਦੀ ਜਾ,
ਹਮ।
ਕਾਲੀ ਮਿਰਚ ਲੈਣੀ ਆ?
ਉੱਪਰ ਦੀ ਜਾ। ਇੰਨੇ ਚੌਲ,
ਇਹ ਚੌਲ ਕੀ ਰੇਟ ਆ? ਛੋਟਾ ਚੌਲ? ਹਾਂ।
ਬਾਹਲੇ ਚੌਲ। ਹਾਂਜੀ, ਆਪਾਂ ਜੀ ਸਮਾਨ ਸਮੂਨ ਸਾਰਾ ਲੈ ਲਿਆ ਤੇ ਫਾਈਨਲੀ ਮੰਮੀ ਕਹਿੰਦੀ ਜੇ ਪੈਸੇ ਥੋੜੇ ਬਣੇ ਤਾਂ ਆਪਾਂ ਮਰੁੰਡੇ ਦਾ ਪੈਕਟ ਲਵਾਂਗੇ, ਤੇ ਪੈਸੇ ਤਾਂ ਫਿਰ ਵੀ ਜ਼ਿਆਦਾ ਹੀ, ਜਿਵੇਂ ਤੁਹਾਨੂੰ ਪਤਾ ਧੀਆਂ ਦਾ ਕਰਦੇ ਹੁੰਦੇ, ਫਿਰ ਵੀ ਮੰਮੀ ਨੇ ਮੈਨੂੰ ਮਰੁੰਡੇ ਦਾ ਪੈਕਟ ਲਿਆਤਾ।
ਤੇ ਆ ਨਮਕ ਵੀ ਕਰ
ਦੇਖੋ, ਇੰਨੇ ਮਾਪੇ ਚੰਗੇ ਮਿਲਦੇ ਹਨਾ। ਤੇ ਹੁਣ ਆਪਾਂ ਜੀ ਟਾਫ ਟਾਫ ਕਹਿ ਰਹੀ ਆ, ਤੇ ਰੇਲ ਗੱਡੀ ਆਊਗੀ।
ਮੁੰਡੇ ਦਾ ਸਵਾਦ ਹੀ ਖਰਾਬ।
ਵਾਓ,
ਆਕਾਸ਼ ਹੀ ਹੌਲੀ ਆ ਕਿਉਂਕਿ ਅੱਗੇ ਰੇਲ
ਨਵੂ, ਪਾਣੀ ਦੇਈ।
ਸਲੋ ਚੱਲ ਰਹੀ ਹੈ ਨਾ, ਗਰਮ ਆ ਪਾਣੀ।
ਰੇਲਵੇ ਸਟੇਸ਼ਨ ਆ ਨਾ ਅੱਗੇ।
ਹੂੰ,
ਗਾਂਹ ਰੁਕਣੀ ਆ ਨਾ।
ਰੇਲਵੇ ਸਟੇਸ਼ਨ ਦੇ
ਟ੍ਰੈਫਿਕ ਫਾਟਕ ਲੱਗ ਗਿਆ, ਫਾਟਕ ਸਲੋ ਚੱਲ ਰਹੀ ਆ।
ਰੇਲਵੇ ਸਟੇਸ਼ਨ ਅੱਗੇ ਫਿਰ।
ਅੱਗੇ ਰੇਲਵੇ ਸਟੇਸ਼ਨ ਆ ਨਾ ਸੱਚ, ਉੱਥੇ ਰੁਕਣੀ ਆ
ਸੈਕਿੰਡ।
ਚੱਲਦੀਆਂ ਗੋਲੀਆਂ ਵੇ ਸੈਕੋ ਸੈਕੋ, ਮੈਂ ਜਾਨ ਲੈਣ ਆਈ ਮੇਰੀ ਮੈਕੋ ਮੈਕੋ।
ਬਸ।
ਨਾ ਨਾ ਇਹ
ਰਾਜਵੀਰ ਕਹਿੰਦਾ ਕਿ ਇਹਦੇ ਪਿੱਛੇ ਵੀ ਬਹੁਤ ਕੁਝ ਬਣਿਆ ਹੋਇਆ, ਇੱਕ ਟ੍ਰੇਨ ਵਾ। ਆਹ ਜਿਹੜੀ ਟ੍ਰੇਨ ਮੈਂ ਰੀਲ 'ਚ ਦੇਖੀ ਸੀ, ਪਰ ਮੈਂ ਹੁਣ ਫਸਟ ਟਾਈਮ ਦੇਖ ਰਹੀ ਆ।
ਕਿੰਨੀ ਸਫਾਈ ਆ ਦੇਖੋ, ਕੈਨੇਡਾ ਹੀ ਲੱਗਦਾ ਦੇਖੋ।
ਬਹੁਤ ਵਧੀਆ ਰੇਲ ਸਫਾਈ।
ਆਹ
ਹਾਂ,
ਆ ਕੇ ਆ ਵੀ
ਸੀੜੀਆਂ
ਕੈਨੇਡਾ ਹੀ ਲੱਗਦਾ ਇੱਕ ਹਿਸਾਬ ਦਾ।
ਆ ਜਵਾਕਾਂ ਨੇ ਖੇਡਣਾ।
ਕਿੰਨੇ ਕਿਊਟ ਕਿਊਟ ਜਿਹੇ ਰੱਖੇ ਹੋਏ ਆ ਨਾ,
ਸਵਾ ਸਵਾਗਤ।
ਪੂਰਾ ਕੈਨੇਡਾ ਹੀ ਬਣਿਆ ਪਿਆ। ਪਿੱਛੇ ਤਾਂ ਮੈਂ ਵੇਖਿਆ ਹੀ ਨਹੀਂ ਸੀਗਾ, ਮੈਂ ਤਾਂ ਜਸਟ ਮੂਹਰੋਂ ਹੀ ਦੇਖਦੀ ਹੁੰਦੀ ਸੀਗੀ।
ਲਿਫਟ ਲੱਗੀ ਹੋਈ।
ਹੂੰ, ਪੂਰੇ ਐ ਮਾਲ ਮੂਲ ਬਣੇ ਹੋਏ ਆ, ਐਂ ਲੱਗਦਾ ਜਿਵੇਂ ਕੈਨੇਡਾ ਚ ਆ ਗਏ ਆ।
ਐ ਕਿੰਨਾ ਸੋਹਣਾ।
ਠੇਕਾ ਵੀ ਹੈ ਨਾ।
ਚਾਏ ਚੂਰੀ ਵਾਲੇ ਆ ਗਏ ਉਹ ਦੂਜਾ ਆ ਗਿਆ।
ਇੱਧਰ ਦੇਖੋ, ਬਾਹਰ ਵੀ ਆ, ਚਾय ਚੂਰੀ ਵੀ ਆ।
ਕਿੱਥੇ ਚਾਹੇ ਚੂਰੀ?
ਵਲੌਗਰ।
ਆ ਵੀ ਇੱਧਰ ਬੈਠੇ।
ਅੱਛਾ।
ਸ਼ਾਮ ਦੇ ਸ਼ਾਮ ਦੇ ਟੇ- ਵੇਲੇ ਭੀੜ ਕਹਿੰਦੇ ਜ਼ਿਆਦਾ ਹੁੰਦੀ ਆ।
ਬਣਾ ਲਾ ਹੁਣ।
ਬੱਸ ਵੀ ਆ, ਮਿਨੀ ਮਿਨੀ
ਸਾਬੇ ਵੀ ਆ।
ਇਹ ਬਸ ਨਹੀਂ ਬਸ।
ਬੱਸ ਵੀ ਆ, ਟ੍ਰੇਨ ਵਾਲੀ ਕਿਊਟ ਜੀ ਆ।
ਇਹ ਇਹ ਆਪ ਹੀ ਚਲਾਉਣ ਨੂੰ ਦੇਣਗੇ।
ਹਾਂ, ਇਹ ਲਾਉਂਦੇ ਹੁੰਦੇ ਸ਼ਾਮ ਜਿਹੇ ਨੂੰ ਗੇੜੇ। ਤੁਸੀਂ ਰੀਲ ਵੀ ਦੇਖ ਸਕਦੇ ਹੋ ਮੋਗੇ ਪੇਜ ਦੀ, ਹਨਾ, ਉੱਤੇ ਬਣਾਈ ਹੋਈ ਆ। ਚਲੋ ਜੀ, ਹੁਣ ਆਪਾਂ ਹਮ, ਖਾ ਖੂ ਕੇ ਹੋ ਗਏ ਵਿਹਲੇ। ਅੰਦਰ ਉਹਨਾਂ ਨੇ ਵੀਡੀਓ ਨਹੀਂ ਬਣਾਉਣ ਦਿੱਤੀ। ਤੇ ਮਿਲਦੇ ਤੁਹਾਨੂੰ ਅਗਲੇ ਵਲੌਗ ਦੇ ਵਿੱਚ। ਤਬ ਤੱਕ ਲਈ ਧੰਨਵਾਦ। ਹੱਸਦੇ ਰਹੋ, ਵਸਦੇ ਰਹੋ। Thanks for watching, bye.